ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਆਪਣੀ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ। ਤੇ ਅੱਜ ਹੈਗਾ ਇਹ ਪਹਿਲਾ ਨਰਾਤਾ, ਤੇ ਅੱਜ ਜੋ ਵੀ ਆਪਣੇ ਆਪਣੇ ਪੂਰੇ ਸ਼ਹਿਰ ਦਾ, ਪੂਰੇ ਆਪਣੇ ਜਿੱਥੇ ਵੀ ਨਰਾਤੇ ਦੀ ਮਹੱਤਵਪੂਰਨ ਹੈਗੀ ਆ, ਉੱਥੇ ਦਾ ਕਲਚਰ ਆ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਇਹ ਪਹਿਲਾਂ ਦੇਹਲੀ ਲਿਪੀ ਜਾਂਦੀ ਆ, ਫਿਰ ਉੱਥੇ ਹਰਾ ਖੱਬਲ, ਚੌਲ, ਚੀਨੀ, ਤਾਂ ਉਹਦਾ ਮੱਥਾ ਟੇਕਿਆ ਜਾਂਦਾ ਹੈ। ਫਿਰ ਦੇਹਲੀ ਗੋਹੇ ਨਾਲ ਦੇਹਲੀ ਲਿਪ ਕੇ ਆਪਣਾ ਜਿਹੜਾ ਮੇਨ ਗੇਟ ਹੁੰਦਾ ਉੱਥੇ ਤਾਂ ਜੋਤ ਲਿਪਣ ਲੱਗੀ ਦੇਹਲੀ। ਮੈਂ ਕਿਹਾ ਸੋਚਿਆ ਚੱਲ ਨਾਲ ਇਸੇ ਤਰ੍ਹਾਂ ਵੀਡੀਓ ਬਣਾਈਏ, ਨਾਲੇ ਨਰਾਤਿਆਂ ਦਾ ਮਹੱਤਵ ਦੱਸੀਏ ਵੀ ਜਿੰਨਾ ਕੁ ਪਤਾ ਆਪਾਂ ਨੂੰ ਉਨਾ ਕੁ ਆਪਾਂ ਨੂੰ ਦੱਸ ਦੇਣਾ ਤੁਹਾਨੂੰ। ਤੇ ਹੋਰ ਕੀ ਲੱਗੀ ਹੋਈ, ਇੱਕ ਸਾਂਝੀ ਲਾਈ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਸ਼ਾਮ ਨੂੰ ਇਹ ਆਰਤੀ ਕਰਦੇ ਹੁੰਦੇ। ਰਾਤ ਤਾਂ ਮੇਰੇ ਤੇ ਆ ਨਹੀਂ ਹੋਇਆ ਕਿ ਵੀਡੀਓ ਬਣਾ ਨਹੀਂ ਹੋਈ, ਤੇ ਅੱਜ ਸ਼ਾਮ ਨੂੰ ਆਪਾਂ ਆਰਤੀ ਦੀ ਵੀਡੀਓ ਹੀ ਬਣਾਵਾਂਗੇ ਇਹਦੀ। ਤੇ ਖੰਡਾਰ ਪਾਇਆ ਪਿਆ ਬਾਈ, ਭਾਂਡੇ ਢੀਂਡੇ ਜੇ ਧੋਣ ਲੱਗੇ ਹੋਏ ਤੇ ਉਹ ਲੱਗੀ ਹੋਈ ਰਾਜਵੀਰ ਤੇ ਲੱਗੇ ਹੋਇਆ ਹਾਂ। ਲੈ ਜੋਤ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ।
ਤੇ ਜੋਤ ਲੱਗੀ ਹੋਈ, ਹੱਥ ਪਰ ਚੜਾਇਆ ਹੋਇਆ ਲਿਫਾਫਾ ਇਹਨੇ। ਹੁਣ ਇਹਨੇ ਲਿਪਣਾ ਸ਼ੁਰੂ ਕਰ ਦੇਣਾ। ਇੱਥੇ ਰੱਖ। ਲਿਪਦੇ ਲਿਪਦੇ ਐਂ ਚੰਗੀ ਤਰ੍ਹਾਂ ਲਿਪਣਾ ਚਾਹੀਦਾ ਤੁਹਾਨੂੰ। ਹਾਂ, ਮੈਨੂੰ ਦੱਸਣਾ ਤਾਂ ਯਾਰ ਕਿੱਦਾਂ ਲਿਪਣਾ ਇਹਨੂੰ।
ਮੋਟਾ ਮੋਟਾ।
ਤਾਂ ਇਹਨਾਂ ਨੇ ਦੇਹਲੀ ਲਿਪਤੀ ਇਹ ਗੋਹੇ ਨਾਲ। ਗੋਹਾ ਜਿਹੜਾ ਇਹ ਗੁੱਗਾ ਗੋਰਖਨਾਥ ਦਾ ਵੀ, ਗੁੱਗਾ ਗੋਰਖਨਾਥ ਜੀ ਵੀ ਗੋਹੇ ਵਿੱਚੋਂ ਹੀ ਪੈਦਾ ਹੋਏ ਤੇ। ਤਾਂ ਗਾਂ ਦਾ ਗੋਹਾ ਹੋਇਆ, ਮੱਝ ਦਾ ਗੋਹਾ ਹੋਇਆ, ਉਹ ਲਿਆ ਕੇ ਫਿਰ ਦੇਹਲੀ ਲਿਪ ਲਿਪ ਦਿੰਦੇ ਆ। ਦੇਹਲੀ ਲਿਪ ਕੇ ਜਿੱਦਾਂ ਵੀ ਹੋਇਆ ਹੋਰ ਆਪਣਾ। ਤੇ ਇੱਧਰ ਰਾਜਵੀਰ ਵੀ ਚੱਕੀ ਫਿਰਦੀ ਆ, ਨਹਾਈ ਧੋਈ ਹੈ ਨਹੀਂ, ਮੂੰਹ ਧੋਤਾ ਨਹੀਂ। ਸਤਿ ਸ਼੍ਰੀ ਅਕਾਲ ਕਰੇ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਹੱਥ ਵਿੱਚ ਘਾਹ ਫੜੇ ਹੋਇਆ ਨੇ, ਖੱਬਲ, ਤੇ ਹੱਥ ਪਲੇਟ 'ਚ ਪਾਇਆ ਹੋਇਆ ਇਹਨੇ। ਕਿਆ ਕਿਆ ਪਾਇਆ ਹੋਇਆ ਇਹਨੇ? ਚੀਨੀ, ਚੌਲ, ਹਲਦੀ ਪੈਣੀ ਮਿਕਸ ਕਰ ਲਈ ਵੀ ਗਾਹਾਂ ਜਾ ਕੇ ਮਿਕਸ ਨਾ ਕਰਨੀ ਪਵੇ। ਚੱਲ।
ਹੁਣ ਮੈਂ ਟੱਪਣਾ ਵੀ ਹੈ।
ਟੱਪ ਜਾ, ਕੋਈ ਗੱਲ ਨਹੀਂ।
ਮੈਂ ਰੱਖੂੰ।
ਖੱਬਲ ਰੱਖ ਤੇ ਇੱਕ ਢੇਰੀ, ਦੋ, ਕਿੰਨੇ ਢੇਰੀ ਲਾਉਣੀਆਂ?
ਚਾਰ।
ਸੱਤ ਢੇਰੀਆਂ ਲਾਉਣੀਆਂ। ਇਹ ਥੋੜਾ ਥੋੜਾ ਲਾ ਲਾ ਕੇ ਹੀ ਬਣਾ ਦੇ ਆ, ਉੱਥੇ ਚੱਕ ਚੱਕ ਕੇ ਬਣਾ ਦੇ ਜੋ ਥੋੜੀ ਥੋੜੀਆਂ।
ਰਾਈ ਤਾਂ ਐ ਕਰਦੀ ਕਈ ਮਾਰ ਕਰ ਬਣਾਉਣੀ ਆਉਂਦੇ ਸੱਤ।
ਬੜੀ ਮੰਮੀ ਤੁਸੀਂ ਕਰਨਾ, ਦੋ ਦੋ ਡੱਕੇ ਰੱਖ ਦੋ ਬਸ।
ਇੱਧਰ ਨੂੰ ਮੂੰਹ ਕਰਨਾ ਖੱਬਲ ਦਾ।
ਉੱਤੇ ਪਾਸੇ ਖੱਬਲ ਰੱਖੀ।
ਜਰਾ ਬਾਹਰ ਨੂੰ।
ਅੱਛਾ, ਇਹ ਵੀ ਹੈਗਾ ਏ ਬਾਈ, ਹੈਂ। ਕਹਿੰਦੇ ਖੱਬਲਾਂ ਦਾ ਮੂੰਹ ਜਿਹੜਾ ਵੀ ਖੱਬਲ ਦੀ ਜੜ ਆ, ਉਹ ਦਰਵਾਜ਼ੇ ਦੀ ਵੀ ਜਦੋਂ ਉਤਰਦੇ ਆਪਾਂ, ਆਊਟ ਹੁੰਦੇ ਆਪਾਂ ਦਰਵਾਜ਼ੇ ਤੇ, ਉਧਰ ਨੂੰ ਖੱਬਲਾਂ ਦੀਆਂ ਜੜ੍ਹਾਂ ਹੋਣੀ ਚਾਹੀਦੀਆਂ, ਖੱਬਲਾਂ ਦੇ ਮੂੰਹ ਘਰ ਦੇ ਨੂੰ ਹੋਣੇ ਚਾਹੀਦੇ ਆ।
ਉੱਥੇ ਬਣਾ ਦੀ। ਮੈਨੂੰ ਮੁੜ ਉਧਰ ਉਧਰ ਨੂੰ ਪੁੱਛ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹਦੇ ਵੱਧ ਖੱਬਲ ਰੱਖ ਦੋ, ਚੱਲ ਇੱਕ ਰੱਖਿਆ ਹੋਇਆ ਇਹ। ਪੁੱਠਾ ਰੱਖਿਆ ਹੀ ਪੁੱਠਾ ਹੋਇਆ ਇਹ। ਹਾਂ।
ਹਰਿਆਈ
ਸੋਫੇ ਕਵਰ ਵੇਚਣਾ ਵੀ ਆਇਆ ਹੋਇਆ ਬਾਈ, ਸਾਜਰੇ ਸਾਜਰੇ। ਇੱਕ ਨੇ ਸਿਰ ਢਕਿਆ ਹੋਇਆ, ਇੱਕ ਨੇ ਸਿਰ ਢਕਿਆ ਨਹੀਂ ਹੋਇਆ ਹੈਗਾ।
ਕਿਆ ਲੈ ਜਾਂਦੇ ਹੋ?
ਚਲੋ ਜੀ।
ਗੋਆ ਹੈ।
ਤੇ ਮਾਤਾ ਦਾ ਨਾਂ ਲੈ ਕੇ ਨਰਾਤੇ ਚੱਲਦੇ ਆ। ਅੱਜ ਰਮਾਇਣ ਵੀ ਸ਼ਾਇਦ ਕੱਲ੍ਹ ਰਾਮਲੀਲਾ ਸ਼ੁਰੂ ਹੋ ਗਈ ਹੋਵੇ। ਤੇ ਆਹ ਲਾਈ ਹੋਈ ਹੈ ਸਾਂਝੀ ਬਾਈ, ਸਾਂਝੀ ਇਹ ਹਰੇਕ ਘਰ ਦੇ ਹੁਣ ਵੀ ਜਿੱਥੇ ਵੀ ਆਪਣੇ ਪੰਜਾਬੀ ਸਿੱਖ ਧਰਮ ਆ, ਹਿੰਦੂ ਧਰਮ ਆ, ਉਹਨਾਂ ਦੇ ਘਰ ਲੱਗੀ ਹੁੰਦੀ ਬਾਈ ਇਹ। ਵੈਸੇ ਜਿੰਨੇ ਵੀ ਹੁਣ ਆਪਣੇ ਜਾਣ ਪਛਾਣ ਆ, ਸਾਰੀ ਉਹਨਾਂ ਦੇ ਘਰ ਮੈਂ ਦੇਖੀ ਆ। ਕੱਲੇ ਕੱਲੇ ਨੇ ਆਪਣੇ ਆਪਣੇ ਡਿਜ਼ਾਈਨ ਕੇ ਬਣਾ ਕੇ ਲਾਈ ਹੋਈ ਆ, ਆਪ ਹੱਥੀਂ ਬਣਾ ਕੇ ਇਹ ਮਿੱਟੀ ਦੇ ਪਣੇ ਦੀ ਇਹਦੇ ਵਿੱਚ ਬਣਾ ਦਿੰਦੇ ਆ। ਆਹ ਚੰਦ ਬਣਾਇਆ ਹੋਇਆ ਮੇਰੇ ਖਿਆਲ, ਸੂਰਜ, ਪਾਨ ਦਾ ਪੱਤਾ, ਆਹ ਟਿੱਕੀ, ਚਿੜੀ, ਆਹ ਮੁੱਠੀਆਂ, ਗੋਲਕ। ਤੇ ਇੱਦਾਂ ਬਾਈ ਬਣਾ ਕੇ ਲਾ ਦਿੰਦੇ ਆ। ਤੇ ਸ਼ਾਮ ਨੂੰ ਇਹਦੀ ਆਰਤੀ ਵੀ ਹੁੰਦੀ ਆ। ਆਰਤੀ ਦੇ ਟਾਈਮ ਆਪਾਂ ਤੁਹਾਨੂੰ ਆਰਤੀ ਦੀ ਵੀਡੀਓ ਬਣਾ ਕੇ ਪਾਉਂਗੇ। ਕਈ ਬੰਦੇ ਕਰਦੇ ਆ, ਕਈ ਨਹੀਂ ਕਰਦੇ ਆ। ਕਈ ਸ਼ਹਿਰਾਂ ਵਿੱਚ ਇਹਦੀ ਸ਼ਾਮ ਨੂੰ ਦੀਵਾ ਬਾਲ ਕੇ ਥਾਲ 'ਚ ਰੱਖ ਕੇ ਆਰਤੀ ਕੀਤੀ ਜਾਂਦੀ ਆ। ਚਲੋ, ਬਾਕੀ ਦਾ ਕੰਮ ਕਾਰ ਆਪਾਂ ਦੇਖਦੇ ਗਾਹਾਂ ਗਾਹਾਂ। ਖੰਡਾਰਾ ਪਾਇਆ ਹੋਇਆ ਏ ਆ, ਐਨ ਰਸੋਈ ਖਾਲੀ ਕਰੀ ਹੋਈ ਆ ਚੱਲਣ ਦੇ। ਅੱਜ ਨਹੀਂ ਹਟਦੇ ਇਹ, ਪੂਰਾ ਖੰਡਾਰਾ ਪਾ ਕੇ ਹਟੂੰਗੇ ਅੱਜ ਇਹ। ਆਹ ਲਸਣ ਮੈਂ ਇੰਨਾ ਮਹਿੰਗਾ ਲਿਆਂਦਾ, ਵਿਚਾਰਾ ਬਾਹਰ ਗੇਰਿਆ ਹੋਇਆ, ਥੱਲੇ ਖੰਡਾਇਆ ਹੋਇਆ। ਕਰਤਾ ਉਧਰ। ਲਓ ਜੀ, ਇਹ ਮੇਰੇ ਤਾਏ ਦਾ ਘਰ ਤਾ ਤੇ ਇਹ ਵੀ ਲਿਪਤਾ। ਚੌਲ ਖੱਬਲ ਲਿਪ ਕੇ ਮੱਥਾ ਟੇਕਤਾ। ਤੇ ਉਰੇ ਮੇਰੀ ਤਾਈ ਰਹਿੰਦੀ ਤੀ, ਤਾਇਆ ਮੇਰਾ ਚਲੇ ਗਿਆ, ਗੁਜ਼ਰ ਗਿਆ ਉਹ, ਤੇ ਤਾਈ ਆ ਇਹ। ਚਲੋ ਆ ਜਾਓ।
ਪਰਸੋਂ ਹੈਗਾ ਤਾਂ ਆਪਣਾ ਜੀ ਪਹਿਲਾ ਨਿਰਾਤਾ, ਕੱਲ੍ਹ ਵਾਲੀ ਆਰਤੀ ਆਪਾਂ ਨੇ ਸੁਣਨੀ ਹੋਈ ਹੈਗੀ। ਤੇ ਆਪਾਂ ਨੇ ਅੱਜ ਦੂਆ ਹੈ ਨਾ, ਦੂਆ ਨਿਰਾਤਾ ਤਾਂ ਤੇ ਆਰਤੀ ਹੋਣ ਲੱਗੀ ਸੀ। ਸ਼ਾਮ ਦਾ ਟਾਈਮ ਤਾਂ ਮੇਰੇ ਟਾਈਮ ਸਿਰ ਪਹੁੰਚ ਨਹੀਂ ਹੋਇਆ, ਤਾਂ ਬੱਚੇ ਨੇ ਤਿਆਰੀ ਕਰਕੇ ਰੱਖੀ ਹੋਈ ਤੀ। ਉਹਨਾਂ ਨੇ ਪਲੇਟ ਵਿੱਚ ਚੱਪਲਾਂ ਖੋਲ੍ਹ ਦੀਆਂ ਆਪਣਾ ਆਪਾਂ ਉਹਨਾਂ ਨੇ ਦੀਵਾ ਬਾਲ ਕੇ ਚੌਲ ਜੋ ਵੀ ਇਹਨਾਂ ਦਾ ਆਪਣਾ ਉਹ ਆਰਤੀ ਦਾ ਉਹ ਆ ਪ੍ਰੋਸੈਸ ਆ ਰੱਖਿਆ ਹੋਇਆ। ਤਾਂ
ਹਾਂਜੀ।
ਇਹ ਰੱਖੀ ਹੋਈ ਆ ਆਰਤੀ। ਜਿਹੜੇ ਆਪਾਂ ਨਾ ਟਿੱਕੀਆਂ ਲਾਉਂਦੇ ਹੁੰਦੇ ਆ, ਆਪਾਂ ਟਿੱਕੀਆਂ ਕਹਿੰਦੇ ਆ, ਬਰੋਟਾ ਕਹਿ ਦਿੰਦੇ ਆ ਅਤੇ ਉਹ ਸਾਂਝੀ ਕਹਿ ਦਿੰਦੇ ਆ ਹੈ ਨਾ, ਉਹ ਚੀਜ਼ਾਂ ਰੱਖੀਆਂ ਹੋਈਆਂ ਆਪਾਂ ਨੇ। ਲਾਈਟ ਵਾਲੀ ਹੋਈ ਤੀ ਆ ਬੱਲਮ, ਰੌਸ਼ਨੀ ਹੈ ਨਹੀਂ ਤੁਰੇ, ਤਾਂ ਕਰਕੇ ਮੈਂ ਲਾਈਟ ਕਰਕੇ ਸ਼ਾਇਦ ਔਖਾ ਵੀ ਲੱਗਦਾ ਆਪਾਂ ਨੂੰ। ਹੁਣ ਸਹੀ ਆ। ਸਾਂਝੀ ਕਹਿੰਦੇ, ਟਿੱਕੀਆਂ ਕਹਿੰਦੇ ਆ ਅਤੇ ਬਰੋਟਾ ਕਹਿ ਦਿੰਦੇ ਆ, ਆਪਣੀ ਆਪਣੀ ਭਾਸ਼ਾ ਵਿੱਚ ਆਪਣੀ ਆਪਣੀ ਉਹ ਆ। ਅਤੇ ਹੁਣ ਇਹ ਲੱਗੇ ਦੇ ਕਰਨ ਆਰਤੀ, ਮੈਂ ਕਿਹਾ ਚਲੋ ਬਹਾਨੇ ਸਿਰ ਆਪਣੇ ਪਰੰਪਰਾ ਜੋ ਪੰਜਾਬੀ ਵਿਰਸਾ ਏ, ਪਰੰਪਰਾ ਏ, ਇਹ ਜ਼ਿਆਦਾਤਰ ਹੁੰਦੀ ਹੈ ਇਹ ਮਲੇਰਕੋਟਲੇ ਵਿੱਚ। ਉੱਥੇ ਦੇ ਇਹ ਸਿੱਖ ਕੇ ਆਏ ਆ ਬਾਈ ਇਹ। ਉੱਥੇ ਸਾਡੀ ਮੇਰੀ ਛੋਟੀ ਭੈਣ ਵਿਆਹੀ ਹੋਈ ਆ ਅਤੇ ਬਾਈ ਉਹ ਵੀ ਉਹਦੇ ਪਰਿਵਾਰ ਦੇ ਮਤਲਬ ਸਾਰੇ ਮੈਂਬਰ ਕਰਦੇ, ਸਾਰੇ ਮੈਂਬਰ ਕਾ ਜਿੱਕਣਾ ਵੀ ਬਜ਼ੁਰਗ ਹੋਏ ਉਹਨਾਂ ਦੇ, ਜੋ ਪੁਰਾਣੇ ਬਜ਼ੁਰਗ ਆ ਉਹ ਕਰਦੇ ਆ, ਬੱਚੇ ਵੀ ਨਾਲੇ ਇਕੱਠੇ ਬਹਿ ਕੇ ਚਾਹ ਪਾਣੀ ਪੀ ਲੈਂਦੇ ਆ, ਇਕੱਠੇ ਬਹਿ ਕੇ ਉਹ ਕਰ ਲੈਂਦੇ ਆ। ਤਾਂ ਕਰਕੇ ਉਹ ਇਕੱਠੇ ਹੋਣ ਵਾਸਤੇ ਉਹ ਆਰਤੀ ਕਰਦੇ ਆ, ਇੱਕ ਦੇ ਘਰ ਆ ਕੇ ਕਰ ਲੈਂਦੇ ਆ। ਅੱਜ ਤੇਰੇ ਘਰ ਕਰੀ ਆ, ਦੂਏ ਦਿਨ ਦੂਏ ਦੇ ਘਰਾਂ, ਤੀਏ ਦਿਨ ਤੀਏ ਦੇ ਘਰਾਂ ਤੱਕਣਾ ਆਪਣਾ ਰੱਖਦੇ ਆ ਪ੍ਰੋਸੈਸ। ਇਹ 8-9 ਦਿਨ ਲਗਾਤਾਰ ਇਹੀ ਚੱਲਦਾ ਪ੍ਰੋਗਰਾਮ। ਅਤੇ ਹੁਣ ਆਰਤੀ ਹੋਣ ਲੱਗੀ ਤੀ, ਚਲੋ ਮੈਂ ਕਿਹਾ ਚੱਲ ਇਸੀ ਬਹਾਨੇ ਵੀਡੀਓ ਬਣਾ ਲਈਏ।
ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ। ਜਾਗੇਂਗਾ ਜਗਾਵੇਂਗਾ, ਗੋਦੀ ਵੀਰ ਖੜਾਵੇਂਗਾ। ਪਹਿਲੀ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ। ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ ਜੋ ਰਹਿਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਦੂਜੀ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ।
ਇੱਕ ਓਕੇ ਰਾਜੂ ਰੋਕ।
ਗੋ। ਦੂਜੀ ਆਰਤੀ ਕਰਾਂ ਕਰਾਵਾਂ, ਜਿਵੇਂ ਮੇਰਾ ਵੀਰ ਭਰਾਵਾਂ। ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ।
ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਤੀਜੀ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ, ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਚੌਥੀ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ, ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਪੰਜਵੀਂ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ, ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਛੇਵੀਂ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ, ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਸੱਤਵੀਂ ਆਰਤੀ ਕਰਾਂ ਕਰਾਵਾਂ, ਜੀਵੇ ਮੇਰਾ ਵੀਰ ਭਰਾਵਾਂ, ਵੀਰ ਭਰਾ ਦੀਆਂ ਦੋ ਲੜੀਆਂ ਜੋ ਸਿਖਰ ਦੁਆਲੇ ਖੜੀਆਂ। ਸਿਖਰ ਦੁਆਲਾ ਟੇਢਾ, ਜੋ ਰੈਣ ਤੇਰੀ ਕਾਇਆ, ਗੋਬਿੰਦ ਮੇਰੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਆਰਤੀ ਬਈ ਆਰਤੀ, ਆਰਤੀ ਬਈ ਆਰਤੀ, ਆਰਤੀ ਬਈ ਆਰਤੀ, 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 ਆਰਤੀ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ। ਬੋਲ ਸਾਚੇ ਦਰਬਾਰ ਕੀ ਜੈ।